ਖੁਸ਼ੀ ਹੋਈ ਦੀ ਮੈਂ ਪਹਿਲੇ ਵੀ ਦੱਸਿਆ ਹੈ ਕਿ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਜਿਹੜਾ ਪਹਿਲੇ ਐਮਐਲਏ ਬਣ ਵੀ ਬੜੀ ਖੁਸ਼ੀ ਹੋਈ ਸੀ ਉਹਦੇ ਬਾਅਦ ਮੰਤਰੀ ਬਣਦੀ ਤੇ ਗਿਦੇ ਖੁਸ਼ੀ ਜ਼ਿਆਦਾ ਹੋ ਗਈ ਆ ਕਿ ਤਾਂ ਕਿ ਇਹ ਕੰਮ ਜਿਹੜੇ ਜਿਸ ਕੰਮ ਵਾਸਤੇ ਐਮਐਲਏ ਬਣੇ ਤਾਂ ਕਿ ਲੋਕਾਂ ਦੀ ਸੇਵਾ ਕੀਤੀ ਜਾਏ ਲੋਕਾਂ ਦਾ ਕੰਮ ਕੀਤੇ ਜਾਣ ਜੇ ਮੰਤਰੀ ਬਣਦੇ ਨਾਲ ਹੋਰ ਕੰਮ ਜਿਹੜਾ ਆਸਾਨ ਹੋ ਗਿਆ ਕਿ ਮੰਤਰੀ ਜਿਹੜਾ ਉਹ ਕੰਮ ਜਿਹੜਾ ਜਿਆਦਾ ਕਰਾ ਸਕਦਾ ਪਾਵਲਨ ਜਦੋਂ ਇਹ ਜੀ ਇੱਕ ਬਾਪ ਦਾ ਸੁਪਨਾ ਸੀਗਾ ਕਿ ਉਸ ਦਾ ਬੇਟਾ ਵੀ ਮੰਤਰੀ ਪੱਧਰ ਤੇ ਬੈਠੇ ਐ ਐਮ ਐਲ ਏ ਬਣੇ ਐ ਐਮ ਐਲ ਏ ਤਾਂ ਬਣ ਕੇ ਉਹਨਾਂ ਨੇ ਵਿਖਾਤਾ ਸੀ ਬਹੁਤ ਖੁਸ਼ੀ ਤੁਹਾਨੂੰ ਉਸ ਦਿਨ ਬਹੁਤ ਹੋਈ ਸੀਗੀ ਹੁਣ ਜਦੋਂ ਅੱਜ ਬਜਾਰਤ ਹਾਸਲ ਹੋਣ ਜਾ ਰਹੀ ਆ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਇਹ ਬਹੁਤ ਜ਼ਿਆਦਾ ਖੁਸ਼ੀ ਆ ਕਿ ਕੱਲ ਦੀ ਬੜੀ ਖੁਸ਼ੀ ਹੋ ਗਈ ਆ ਜਦ ਮੈਂ ਸੁਣਿਆ ਕਿ ਮੰਤਰੀ ਜੀ ਆਪਣੇ ਮਿੰਦਰਜੀ ਮੰਤਰੀ ਬਣਦੇ ਨੇ ਤਾਂ ਮੈਂ ਮਾਨ ਸਾਹਿਬ ਦਾ ਵੀ ਤਲਵਾਤ ਕਰਨਾ ਵਾ ਕਿ ਜਿਨ੍ਹਾਂ ਨੇ ਜੋ ਵਾਦਾ ਕੀਤਾ ਉਹ ਉਸ ਨੂੰ ਨਿਭਾਇਆ ਪੂਰਾ ਕੀਤਾ ਨਿੱਜੀ ਪਾਰਟੀਆਂ ਜਿਹੜੀਆਂ ਨੇ ਇਸ ਦਿਨੀਆਂ ਕਹਿ ਛੱਡਦੀਆਂ ਨੇ ਬਾਅਦ ਵਿੱਚ ਇਸ ਤਰ੍ਹਾਂ ਲੰਬੁਦਾ ਰੰ ਦਾ ਕੰਮ ਲੇਕਿਨ ਉਹਨਾਂ ਨੇ ਕੋਈ ਸਿਆਸੀ ਪਾਲਤੀ ਨਹੀਂ ਕੀਤੀ ਉਹਨਾਂ ਨੇ ਜੋ ਗੱਲ ਕਹੀ ਆ ਅੱਜ 70% ਜਿਹੜੇ ਅਨ ਬੇਪਰਤੰਦ ਕੰਮ ਜਿਹੜੇ ਨੇ ਮਾਨ ਸਾਹਿਬ ਉਹ ਆਪਣੇ ਪੰਜਾਬ ਦੇ ਵਿੱਚ ਕਰਾਰੇ ਨੇ ਜਿਹੜੇ ਉਹਨਾਂ ਵਾਦੇ ਕੀਤੇ ਥਾਣ ਉਹਦੇ ਨਾਲ ਇਹ ਕੰਮ ਜਿਹੜਾ ਹੈ ਉਹਨਾਂ ਨੇ ਲੈਕਚਰ ਦੇ ਵਾਦਾ ਕੀਤਾ ਸੀ ਉਹ ਵੀ ਪੂਰਾ ਕੀਤਾ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿਉਂਕਿ ਮੈਂ ਵੀ ਇੱਕ ਪੁਰਾਣਾ ਬੰਦਾ ਹੁੰਦਿਆਂ ਹੋਇਆ ਜਿਹੜਾ ਠੀਕ ਕੰਮ ਹੈ ਉਸ ਨੂੰ ਮੈਂ ਠੀਕ ਹੈ ਕਿ ਬੜਾ ਖੁਸ਼ ਹੋਵਾਂਗਾ ਅੱਛਾ ਪਰਸੋਂ ਨੂੰ ਮੰਤਰੀ ਸਾਹਿਬ ਨੇ ਆਣਾ ਹੈਗਾ ਕਿਵੇਂ ਉਹਨਾਂ ਦਾ ਸਵਾਗਤ ਕੀਤਾ ਜਾਣਾ ਇੱਕ ਬਾਪ ਵੱਲੋਂ ਕੀਤਾ ਜਾਣਾ ਜਾਂ ਇੱਕ ਸ਼ਹਿਰ ਦੇ ਵਸਨੀਕ ਵੱਜੋਂ ਕਰੋਗੇ ਦੇਖੋ ਕਿ ਸ਼ਹਿਰ ਦੇ ਵਸਨੀਕ ਜਿਹੜੇ ਨੇ ਉਹਨਾਂ ਨੂੰ ਵੀ ਬੜੀ ਇਸ ਗੱਲ ਦੀ ਖੁਸ਼ੀ ਹੋਗੀ ਇਲਾਕੇ ਦੇ ਵਸਨੀਕਾਂ ਨੂੰ ਵੀ ਬੜੀ ਖੁਸ਼ੀ ਹੋਊਗੀ ਤਾਂ ਜਿੱਥੇ ਮੇਰੀ ਗੱਲ ਹੈ ਮੈਨੂੰ ਤਾਂ ਖੁਸ਼ੀ ਹੈ ਹੀ ਆ ਤੇ ਉਹ ਜਿੱਥੇ ਵੀ ਜਾਂਦਾ ਹੈ ਜੋ ਵੀ ਕਰਦਾ ਉਹ ਮੇਰੇ ਕੋਲ ਸ਼ਿਰਵਾਰ ਲੈ ਕੇ ਜਾਂਦਾ ਦੋਰਾ ਪੂਰਾ ਹੁੰਦਾ ਮੇਰਾ ਕੋਈਆਂ ਲਵ ਚਾਰ ਨਹੀਂ ਸੀ ਚੰਦੀਗੜ੍ਹੇ ਲੇਕਿਨ ਕੱਲ ਟੈਲੀਫੋਨ ਆਇਆ ਕਿ ਤੁਸੀਂ ਜ਼ਰੂਰ ਆਣਾ ਉੱਥੇ ਕਿਉਂਕਿ ਲੋਕੀ ਜਿਹੜੇ ਨੇ ਤੁਹਾਨੂੰ ਯਾਦ ਕਰਦੇ ਨੇ ਔਰ ਲੋਕੀ ਹਰ ਗੱਲ ਤੇ ਕਹਿੰਦੇ ਨੇ ਕਿ ਸਾਰਾ ਜੋ ਕੁਝ ਤੁਹਾਨੂੰ ਮਿਲਿਆ ਨਾ ਉਹਨਾਂ ਦੀ ਬਜਾਏ ਲੱਭਿਆ ਵੇ ਤੋ ਮੈਂ ਜ਼ਰੂਰ ਜਾਣਾ ਜੀ ਅੱਜ ਜਾਊਗਾ ਜੀ ਸੋ ਅਸ਼ੀਰਵਾਦ ਵੀ ਦਵਾਂਗਾ ਆਣ ਕੇ ਫਿਰ ਵੀ ਅਸ਼ੀਰਵਾਦ ਦਵਾਂਗਾ ਅੱਛਾ ਤੁਸੀ ਜਾਣਾ ਹੈਗਾ ਉਸ ਸਵਾਗਤ ਦੇ ਵਿੱਚ ਹਿੱਸਾ ਲੈਣ ਜਾਓਗੇ ਜਦੋਂ ਉਹਨਾਂ ਨੂੰ ਸੋਹਣ ਚੱਕਣਗੇ ਹਾਂਜੀ ਤੇ ਤੁਸੀਂ ਉਹਨਾਂ ਨੂੰ ਆਪਣੇ ਹੱਥੀਂ ਕੁਰਸੀ ਤੇ ਬਿਠਾਓਗੇ ਜਿਹੜਾ ਉਹਨਾਂ ਦਾ ਦਫ਼ਤਰ ਹੋਏਗਾ ਜੀ ਕੋ ਜੋ ਸਰਕਾਰ ਦਾ ਪ੍ਰਬੰਧ ਹੋਏਗਾ ਜੋ ਸਰਕਾਰ ਦਾ ਨਿਯਾਮ ਹੋਏਗਾ ਉਹਦੇ ਮੁਤਾਬਕ ਉਹ ਲੋਕੀ ਕਰਨਗੇ ਮੈਂ ਜਾ ਕੇ ਬੈਠਾਂਗਾ ਬੈਠਾਂਗਾ ਬੈ ਕੇ ਦੇਖਾਂਗਾ اگر کوئی میرے زمین لان کے کام تو میں کروں گا باقی سرکار ਦਾ ਕੰਮ ਸਰਕਾਰ ਕਰੂਗੀ ਜਿਤਨਾ ਉਹਦੀ ਜਿਸ ਲਾਉਣ ਦੀ پلاننگ ہے یا ਜੋ ਉਹ ਕਰਨਗੇ ٹھیک ہے ہاں جی ਆਕਮਾਨ ਸਿੰਘ ਮਾਨ ਨੇ ਵਾਦਾ ਕੀਤਾ ਸੀ ਕਿ ਕੱਸੀ ਕਿ ਜਲੰਧਰ ਵੈਸਟ ਤੋਂ ਐਮਐਨਏ ਬਣਾ ਦوں ਸੀ ਮੰਤਰੀ ਬਣਾਵਾਂਗੇ ਵਾਦਾ ਪੂਰਾ ਹੋਇਆ ਹੈ ਕਿਨ ਕਿ ਖੁਸ਼ੀ ਪਰਿਵਾਰ ਦੇ ਵਿੱਚ ਸਰ ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਹੈ ਮਾਨ ਸਾਹਿਬ ਨੇ ਆਪਣੇ ਹਰ ਵਾਦੇ ਪੂਰੇ ਕੀਤੇ ਨੇ ਤੇ ਆਪਣੇ ਹਰ ਵਾਦੇ ਦੇ ਖਰੇ ਵੀ ਉਤਰੇ ਨੇ ਤੇ ਅੱਜ ਆਪਾਂ ਸਾਰਾ ਪਰਿਵਾਰ ਦਾ ਜਲੰਧਰ ਵੈਸਟ ਬਹੁਤ ਖੁਸ਼ ਹੈਗਾ ਜੀ ਕਿਹੜੇ ਕੰਮ ਕਿਉਂਕਿ ਜਦੋਂ ਐਮਐਲਏ ਬਣੇ ਉਦੋਂ ਵੀ ਕਹਿਆ ਸੀ ਬਈ ਮੈਂ ਆਹ ਕੰਮ ਗਿੰਤੀ ਦੇ ਹੈਗੇ ਨੇ ਇਹ ਸਭ ਤੋਂ ਪਹਿਲਾਂ ਕਰੋਨੇ ਨੇ ਹੁਣ ਮੰਤਰੀ ਬਣਦੇ ਨੇ ਕਿਹੜੇ ਕੰਮ ਸਭ ਤੋਂ ਪਹਿਲਾਂ ਹੋਣਗੇ ਸਰ ਸਭ ਨਾਲ ਪਹਿਲੇ ਜਿਹੜਾ ਕੰਮ ਹੈਗਾ ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਤੇ ਆਪਾਂ ਸੀਵਰੇਜ ਦਾ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਕਾਰਪੋਰੇਸ਼ਨ 'ਚ ਹੋਰ ਬੜੇ ਪੈਂਡਿੰਗ ਕੰਮ ਹੈਗੇ ਨੇ ਜੋ ਕਿ ਸਾਨੂੰ ਪੂਰੀ ਆਪਾਂ ਫਾਈਲ ਤਿਆਰ ਕੀਤੀ ਪਈ ਹੈ ਜੋ-ਜੋ ਚੇਂਜਸ ਹੋਣੇ ਨੇ ਉਹ ਸਾਰੇ ਕੀਤੇ ਜਾਣਗੇ ਚੰਦਰਪਾਲ ਜੀ ਇੱਕ ਚੀਜ਼ ਹੈ ਕਿ ਜਦੋਂ ਜਿੰਦਗੀ ਜੋ ਉਹਨਾਂ ਦੇ ਵਿੱਚ ਮੰਦਰਪਤ ਚੋਣ ਲੜ ਨੂੰ ਮੋਢੀ ਹੋ ਕੇ ਆਈ ਸੀ ਆਮ ਆਮੀ ਪਾਰਟੀ ਵੱਲੋਂ ਵਿਰੋਧੀਆਂ ਵੱਲੋਂ ਕਾਫੀ ਤਾਨੇ ਕੱਸੇ ਗਏ ਸੀਗੇ ਕਿਤਨੇ-ਕਿਤੇ ਦੇਖਿਆ ਜਾ ਰਿਹਾ ਕਿ ਉਹਨਾਂ ਦੇ ਮਿਲਦੇ ਤਾਂ ਵੱਡਾ ਜੋਰਦਾਰ ਸਮਾਚਾ ਵਜਿਆ ਜਦੋਂ ਬਜਾਤ ਹਾਸਲ ਕਰਨ ਜਾ ਰਹੀ ਹੈ ਸਰ ਆਪਾਂ ਕਦੀ ਪਰਸਨਲ ਅਟੈਕ ਵੱਲ ਗਦੀ ਗਏ ਨਹੀਂ ਹੈਗੇ ਸਾਡਾ ਮੇਨ ਹੀ ਏਜੰਡਾ ਹੁੰਦਾ ਹੈ ਕਿ ਆਪਾਂ ਸਿੱਧੇ ਦੇਖਣਾ ਹੈ ਕਿ ਆਪਾਂ ਡਿਵੈਲਪਮੈਂਟ ਦੇ ਕੰਮ ਕਰਨੇ ਨੇ ਵਿਰੋਧੀ ਜੋ ਮਰਜ਼ੀ ਬੋਲੀ ਜਾਣ ਆਪਾਂ ਕਦੀ ਧਿਆਨ ਨਹੀਂ ਦਿੱਤਾ ਮੈਂ ਡਵੈਲਪਮੈਂਟ ਤੇ ਹੀ ਜੰਨਾ ਹੈਗਾ ਕਿਉਂਕਿ ਲੰਬੇ ਅੱਦੇ ਤੋਂ ਸ਼ੀਤਲ ਲੰਗਰਾਲ ਵੀ ਰਹੇ ਨੇ ਸੋਸ਼ਲ ਰਿੰਕੂ ਵੀ ਰਹੇ ਨੇ ਕਾਫੀ ਲੋਕ ਜਿਹੜੇ ਹੈਗੇ ਤਰਸਤ ਹੈਗੇ ਨੇ ਕਿਉਂਕਿ ਜਿਹੜਾ ਵੈਸਟਰ ਹਲਕਾ ਇਹਦੇ ਕਾਫੀ ਕੰਮ ਇਦਾਂ ਦੇ ਹੈਗੇ ਜਿਹੜੇ ਪੈਂਡਿੰਗ ਹੈਗੇ ਨੇ ਕੀ ਲੱਗਦਾ ਬਾਜ਼ਾਰਤਾਰ ਹਸਨਪੁਰ ਤੋਂ ਬਾਅਦ ਹੁਣ ਵੈਸਟਰ ਹਲਕਾ ਜਿਹੜੀ ਤਰਸਤ ਲੋਕਾਂ ਦੀ ਜ਼ਿੰਦਗੀ ਹੈਗੀ ਉਸ ਤੋਂ ਬਾਹਰ ਨਿਕਲ ਪਾਉਣ ਦੀ ਸਰ ਕਈ ਲੋਕਾਂ ਨੇ ਰਾਜਨੀਤੀ ਨੂੰ ਆਪਣਾ ਰੋਜ਼ਗਾਰ ਬਣਾ ਲਿਆ ਸੀ ਪਿਲੇ 7 ਸਾਲ ਦੇ ਵਿੱਚ ਰਾਜਨੀਤੀ ਨਹੀਂ ਚਲਦੀ ਵੀ ਕਿ ਅਦਰ ਲੋਕੀ ਆਪਣਾ ਬਰੋਜਗਾਰ ਦਾ ਸਾਧਨ ਬਣਾਇਆ ਹੋਇਆ ਸੀ ਆਪਾਂ ਉਹ ਚੀਜ਼ਾਂ ਵੱਲ ਦਵਾ ਲੋਕਾਂ ਦਾ ਧਿਆਨ ਹਟਾਣਾ ਕਿ ਐਕ ਐ ਰੋਜਗਾਰ ਦਾ ਸਾਧਨ ਹੁੰਦਾ ਹੈ ਸੇਵਾ ਦਾ ਮਾਧਿਅਮ ਹੈ ਤੇ ਲੋਕੀ ਅਗਰ ਕੋਈ ਰਾਜਨੀਤਾ ਚਾਹਵੇ ਕਿ ਮੈਂ ਸੇਵਾ ਕਰਨੀ ਹੈ ਤੇ ਉਹ ਬਹੁਤ ਕੁਝ ਕਰ ਸਕਦਾ ਤੇ ਐਹੀ ਸਾਡਾ ਮੇਨ ਅਜੰਡਾ ਹੈ ਜਲੰਧਰ ਵੈਸਟ ਦੇ ਤੁਸੀਂ ਦੇਖਿਆ ਹੋਵੇ 2 ਸਾਲਾਂ ਦੇ ਵਿੱਚ ਆਪਾਂ 7 ਸਾਲਾਂ ਦੇ ਕੰਮ ਕਰਾਂਗੇ